ਮੋਹਾਲੀ ਦੀ ਇੱਕ ਨਿੱਜੀ ਬੈਂਕ ਦੇ ਵਿੱਚ ਕਾਰੋਬਾਰੀ ਦੇ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਗਈ ਸੀ। ਇਸ ਮਾਮਲੇ 'ਚ ਕਾਰੋਬਾਰੀ ਨੇ ਇੱਕ ਸੁਸਾਈਡ ਨੋਟ ਵੀ ਛੱਡਿਆ ਸੀ। ਉਸ ਸੁਸਾਈਡ ਨੋਟ ਵਿੱਚ ਕਾਰੋਬਾਰੀ ਨੇ ਕਈ ਵੱਡੇ ਇਲਜ਼ਾਮ ਲਗਾਏ ਸਨ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਬਾਈ ਨੇਮ ਕੁਝ ਲੋਕਾਂ ਤੇ ਪਰਚਾ ਦਰਜ ਕਰ ਲਿਆ ਗਿਆ। ਇਮੀਗ੍ਰੇਸ਼ਨ ਕੰਪਨੀ ਦਾ ਮਾਲਕ ਦੱਸਿਆ ਜਾ ਰਿਹਾ ਸੀ ਮ੍ਰਿਤਕ ਤੇ ਉਸ ਦੀ ਖੁਦਕੁਸ਼ੀ ਮਾਮਲੇ 'ਚ ਡੀਐਸਪੀ ਹਰਸਿਮਰਤ ਸਿੰਘ ਬੱਲ ਨੇ ਜਾਣਕਾਰੀ ਦਿੱਤੀ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇੱਕ ਪੁਲਿਸ ਅਫਸਰ ਤੇ ਸੀਏ ਸਮੇਤ ਪੰਜ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਜਾਂ ਆਤਮ ਹੱਤਿਆ ਕੀਤੀ ਗਈ ਹੈ, ਇਹ ਹੈ ਮਸਲਾ ਕੀ ਹੈ?
ਇਹ ਜਿਹੜਾ ਮ੍ਰਿਤਕ ਰਾਜਦੀਪ ਸੀ, ਸਨ of Paramjit Singh, ਉਹ ਫਲੈਟ ਨੰਬਰ ਇੱਕ ਸੌ ਤੇਰਾਂ, ਬਲਾਕ ਸੀ, ਗੋਲਡਨ ਟੋਨ ਸੁਸਾਇਟੀ, ਸੈਕਟਰ ਅੱਸੀ, ਅ, ਆਪਣਾ ਸੁਸਾਈਡ ਕੀਤਾ ਸੀ H D F C bank ਦੇ ਵਿੱਚ ਵਾਸ਼ਰੂਮ 'ਚ ਜਾ ਕੇ। ਉਹਦੀ ਸਾਡੇ ਕੋਲ ਅ, ਉਹਦੇ ਰਿਗਾਰਡ ਦੇ ਵਿੱਚ ਉਹਦੇ father Paramjit Singh, son of late Kartar Singh, ਜੋ ਕਿ ਜਵਾਹਰ ਨਗਰ ਮੋਗੇ ਦੇ ਰਹਿਣ ਵਾਲੇ ਹੈ, ਉਹਨਾਂ ਨੇ ਆਪਣਾ ਬਿਆਨ ਦਰਜ ਕਰਾਇਆ ਸੀ ਤੇ ਉਹਦੇ ਤੇ ਅਸੀਂ ਅ, ਇੱਕ ਉਹਨਾਂ ਨੇ ਆਪਣਾ ਉਹ ਵੀ ਦਿੱਤਾ ਹੈ ਸਾਨੂੰ ਸੁਸਾਈਡ ਨੋਟ ਤੇ ਵੀਡੀਓ, ਤੇ ਉਹਦੇ ਅ, ਤੇ ਅਸੀਂ ਮੁਕੱਦਮਾ ਨੰਬਰ ਅਠਾਸੀ ਡੇਟਡ ਦਸ ਨੌ ਅੰਡਰ ਸੈਕਸ਼ਨ ਇੱਕ ਸੌ ਅੱਠ ਬੀ ਐਨ ਐਸ ਤੇ ਇਕਾਹਠ ਬਟਾ ਦੋ ਬੀ ਐਨ ਐਸ ਥਾਣਾ ਫੇਜ਼ ਅੱਠ ਦੇ ਵਿੱਚ ਮੁਕੱਦਮਾ ਦਰਜ ਕੀਤਾ ਹੈ।
ਕਿਹੜੀ ਅਹ, ਅਹ, ਕੀ ਕੰਪਲੇਂਟ ਸੀ ਜੀ ਉਹਦੇ ਵਿੱਚ, ਕਿਹਦਾ ਨਾਮ ਆ ਰਿਹਾ?
ਉਹਦੇ ਵਿੱਚ ਉਹਨਾਂ ਨੇ ਅ, ਜਿਹੜਾ ਸੁਸਾਈਡ ਨੋਟ ਤੇ ਇੱਕ ਵੀਡੀਓ ਸੀਗੀ, ਉਹਦੇ ਉਹਦੇ ਰਿਗਾਰਡ ਦੇ ਵਿੱਚ ਪੰਜ ਬੰਦਿਆਂ ਤੇ ਇੱਕ ਅਨਨੋਨ ਤੇ ਮੁਕੱਦਮਾ ਦਰਜ ਕੀਤਾ ਹੈ। ਸਮੀਰ ਅਗਰਵਾਲ, ਰਿੰਕੂ ਅ, ਸਿਆਨਾ ਅਰੋੜਾ ਅ, ਤੇ ਰਿਸ਼ੀ ਰਿਸ਼ੀ ਰਾਜ ਤੇ ਗੁਰਜੋਤ ਕਲੇਰ।
ਸਰ, ਇਹਦਾ ਮੁੱਖ ਕਾਰਨ ਕਿਉਂ ਕਿਉਂ ਸੁਸਾਈਡ ਕੀਤੀ ਉਹਨੇ, ਕਿਉਂ ਕੀਤਾ ਅਟੈਂਪਟ?
ਇਹ ਇਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੀ ਕੀ ਕਹਿੰਦੇ, ਪਰ ਉਹਨੇ ਜਿੱਦਾਂ ਉਹਦੇ ਵਿੱਚ ਜਿਹੜਾ ਸੁਸਾਈਡ ਨੋਟ ਦੇ ਵਿੱਚ ਜੋ ਕੁਝ ਲਿਖਿਆ, ਉਹਨੂੰ ਅਸੀਂ ਇਨਵੈਸਟੀਗੇਸ਼ਨ ਇਨਵੈਸਟੀਗੇਟ ਕਰਾਂਗੇ ਤੇ ਉਹਦੇ ਰਿਗਾਰਡ ਦੇ ਵਿੱਚ ਅਸੀਂ ਇਹਦੇ ਐਫ ਆਈ ਆਰ ਨੰਬਰ ਅਠਾਸੀ ਦਰਜ ਫੇਜ਼ ਅੱਠ ਵਿੱਚ ਕੀਤੀ ਹੈ।
ਮੋਹਾਲੀ ਦੀ ਇੱਕ ਨਿੱਜੀ ਬੈਂਕ ਦੇ ਵਿੱਚ ਕਾਰੋਬਾਰੀ ਦੇ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਗਈ ਸੀ। ਇਸ ਮਾਮਲੇ 'ਚ ਕਾਰੋਬਾਰੀ ਨੇ ਇੱਕ ਸੁਸਾਈਡ ਨੋਟ ਵੀ ਛੱਡਿਆ ਸੀ। ਉਸ ਸੁਸਾਈਡ ਨੋਟ ਵਿੱਚ ਕਾਰੋਬਾਰੀ ਨੇ ਕਈ ਵੱਡੇ ਇਲਜ਼ਾਮ ਲਗਾਏ ਸਨ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਬਾਈ ਨੇਮ ਕੁਝ ਲੋਕਾਂ ਤੇ ਪਰਚਾ ਦਰਜ ਕਰ ਲਿਆ ਗਿਆ। ਇਮੀਗ੍ਰੇਸ਼ਨ ਕੰਪਨੀ ਦਾ ਮਾਲਕ ਦੱਸਿਆ ਜਾ ਰਿਹਾ ਸੀ ਮ੍ਰਿਤਕ ਤੇ ਉਸ ਦੀ ਖੁਦਕੁਸ਼ੀ ਮਾਮਲੇ 'ਚ ਡੀਐਸਪੀ ਹਰਸਿਮਰਤ ਸਿੰਘ ਬੱਲ ਨੇ ਜਾਣਕਾਰੀ ਦਿੱਤੀ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇੱਕ ਪੁਲਿਸ ਅਫਸਰ ਤੇ ਸੀਏ ਸਮੇਤ ਪੰਜ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਜਾਂ ਆਤਮ ਹੱਤਿਆ ਕੀਤੀ ਗਈ ਹੈ, ਇਹ ਹੈ ਮਸਲਾ ਕੀ ਹੈ?
ਇਹ ਜਿਹੜਾ ਮ੍ਰਿਤਕ ਰਾਜਦੀਪ ਸੀ, ਸਨ of Paramjit Singh, ਉਹ ਫਲੈਟ ਨੰਬਰ ਇੱਕ ਸੌ ਤੇਰਾਂ, block C, Golden Tone Society, sector ਅੱਸੀ, ਅ, ਆਪਣਾ ਸੁਸਾਈਡ ਕੀਤਾ ਸੀ H D F C bank ਦੇ ਵਿੱਚ ਵਾਸ਼ਰੂਮ 'ਚ ਜਾ ਕੇ। ਉਹਦੀ ਸਾਡੇ ਕੋਲ ਅ, ਉਹਦੇ ਰਿਗਾਰਡ ਦੇ ਵਿੱਚ ਉਹਦੇ father Paramjit Singh, son of late Kartar Singh, ਜੋ ਕਿ ਜਵਾਹਰ ਨਗਰ ਮੋਗੇ ਦੇ ਰਹਿਣ ਵਾਲੇ ਹੈ, ਉਹਨਾਂ ਨੇ ਆਪਣਾ ਬਿਆਨ ਦਰਜ ਕਰਾਇਆ ਸੀ ਤੇ ਉਹਦੇ ਤੇ ਅਸੀਂ ਅ, ਇੱਕ ਉਹਨਾਂ ਨੇ ਆਪਣਾ ਉਹ ਵੀ ਦਿੱਤਾ ਹੈ ਸਾਨੂੰ ਸੁਸਾਈਡ ਨੋਟ ਤੇ ਵੀਡੀਓ, ਤੇ ਉਹਦੇ ਅ, ਤੇ ਅਸੀਂ ਮੁਕੱਦਮਾ ਨੰਬਰ ਅਠਾਸੀ ਡੇਟਡ ਦਸ ਨੌ ਅੰਡਰ ਸੈਕਸ਼ਨ ਇੱਕ ਸੌ ਅੱਠ ਬੀ ਐਨ ਐਸ ਤੇ ਇਕਾਹਠ ਬਟਾ ਦੋ ਬੀ ਐਨ ਐਸ ਥਾਣਾ ਫੇਜ਼ ਅੱਠ ਦੇ ਵਿੱਚ ਮੁਕੱਦਮਾ ਦਰਜ ਕੀਤਾ ਹੈ।
ਕਿਹੜੀ ਅਹ, ਅਹ, ਕੀ ਕੰਪਲੇਂਟ ਸੀ ਜੀ ਉਹਦੇ ਵਿੱਚ, ਕਿਹਦਾ ਨਾਮ ਆ ਰਿਹਾ ਹੈ?
ਉਹਦੇ ਵਿੱਚ ਉਹਨਾਂ ਨੇ ਅ, ਜਿਹੜਾ ਸੁਸਾਈਡ ਨੋਟ ਤੇ ਇੱਕ ਵੀਡੀਓ ਸੀਗੀ, ਉਹਦੇ ਉਹਦੇ ਰਿਗਾਰਡ ਦੇ ਵਿੱਚ ਪੰਜ ਬੰਦਿਆਂ ਤੇ ਇੱਕ ਅਨਨੋਨ ਤੇ ਮੁਕੱਦਮਾ ਦਰਜ ਕੀਤਾ ਹੈ। ਸਮੀਰ ਅਗਰਵਾਲ, ਰਿੰਕੂ ਅ, ਸਿਆਨਾ ਅਰੋੜਾ ਅ, ਤੇ ਰਿਸ਼ੀ ਰਿਸ਼ੀ ਰਾਜ ਤੇ ਗੁਰਜੋਤ ਕਲੇਰ।
ਸਰ, ਇਹਦਾ ਮੁੱਖ ਕਾਰਨ ਕਿਉਂ ਕਿਉਂ ਸੁਸਾਈਡ ਕੀਤੀ ਉਹਨੇ, ਕਿਉਂ ਕੀਤਾ ਅਟੈਂਪਟ?
ਇਹ ਇਹ ਅਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੀ ਕੀ ਕਹਿੰਦੇ, ਪਰ ਉਹਨੇ ਜਿੱਦਾਂ ਉਹਦੇ ਵਿੱਚ ਜਿਹੜਾ ਸੁਸਾਈਡ ਨੋਟ ਦੇ ਵਿੱਚ ਜੋ ਕੁਝ ਲਿਖਿਆ, ਉਹਨੂੰ ਅਸੀਂ ਇਨਵੈਸਟੀਗੇਸ਼ਨ ਇਨਵੈਸਟੀਗੇਟ ਕਰਾਂਗੇ ਤੇ ਉਹਦੇ ਰਿਗਾਰਡ ਦੇ ਵਿੱਚ ਅਸੀਂ ਇਹਦੇ ਐਫ ਆਈ ਆਰ ਨੰਬਰ ਅਠਾਸੀ ਦਰਜ ਫੇਜ਼ ਅੱਠ ਵਿੱਚ ਕੀਤੀ ਹੈ।